ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੀ ਭੈਣ ਦੇ ਹੈਪੀ ਬਰਥਡੇ ਤੇ ਬੜੀਆਂ ਉਹਨੂੰ ਮੁਬਾਰਕਾਂ ਦਿੱਤੀਆਂ, ਵਧਾਈਆਂ ਦਿੱਤੀਆਂ। ਤੇ ਤੁਹਾਨੂੰ ਸਾਰਿਆਂ ਨੂੰ ਜੀ ਭੈਣ ਦੇ ਜਨਮ ਦਿਨ ਦੀਆਂ ਜੀ ਸਾਰਿਆਂ ਨੂੰ ਸਬਸਕ੍ਰਾਈਬਰਾਂ ਨੂੰ ਵਧਾਈਆਂ ਜੀ। ਤੁਹਾਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ। ਵੀਡੀਓ ਨੂੰ ਸਾਡੀ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਆਪਣੇ ਲਾਈਕ ਵੀ ਕਰ ਦਿਆ ਕਰੋ ਜੀ। ਤੇ ਅੱਜ ਦੋ ਤਰੀਕ ਆ ਜੀ, ਅੱਜ ਚੱਲੇ ਆ ਜੀ ਅਸੀਂ ਮਾਲਾ ਨੂੰ। ਮਾਲਾ ਨੂੰ ਅੱਜ ਛੋਟਾ ਜਿਹਾ ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਹੋਇਆ। ਉਹ ਪ੍ਰੋਗਰਾਮ ਕਿਹੜਾ ਕਿਹੜਾ ਨਹੀਂ, ਆਪਾਂ ਤੁਹਾਨੂੰ ਹੁਣ ਸਾਰਾ ਕੁਝ ਉੱਥੇ ਜਾ ਕੇ ਦੱਸਾਂਗੇ। ਉਹ ਤੋਂ ਪਹਿਲਾਂ ਭੈਣ ਸਾਡੀ ਭਾਣਜੀ ਤੇ ਚਰਨਜੀਤ ਕੌਰ ਇੱਕੋ ਕਲਰ ਦੇ ਸੂਟ ਇੱਕੋ ਜਿਹੀਆਂ ਬਣੀਆਂ ਫਿਰਦੀਆਂ। ਇਹ ਬਣੀ ਫਿਰਦੇ ਜੀ ਅੱਜ ਮੰਨ ਲਓ ਤੋਤੇ, ਤੋਤੇ ਮਤਲਬ ਹਰੇ, ਗ੍ਰੀਨ। ਤੇ ਉਹ ਤੋਂ ਪਹਿਲਾਂ ਆਪਾਂ ਤੁਹਾਡੀ ਮੁਲਾਕਾਤ ਇਹਨਾਂ ਨਾਲ ਕਰਾ ਦਈਏ ਤੇ ਅਸੀਂ ਫਿਰ ਜਾਣਾ ਹੈ ਜੀ। ਜੱਪੀ ਵੀ ਤਿਆਰ ਆ ਸਾਡਾ। ਲਓ ਜੀ।
ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਅਸੀਂ ਚੱਲੇ ਹਾਂ ਮਾਲਾ ਨੂੰ। ਮਾਲਾ ਨੂੰ ਕਿਉਂ ਚੱਲੇ ਤੁਹਾਨੂੰ ਵੀ ਪਤਾ ਵੀ ਹੁਣ ਵਿਆਹ ਦੇ ਦਿਨ ਨੇੜੇ ਆ ਰਹੇ ਆ। ਬਸ ਹੁਣ ਅਸੀਂ ਜੇ ਤੁਹਾਨੂੰ ਪਹਿਲਾਂ ਹੀ ਦੱਸਤਾ ਫਿਰ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ ਹੁਣ ਉੱਥੇ ਜਾ ਕੇ ਅਸੀਂ ਕਿਆ ਕਰਦੇ ਆ। ਵੈਸੇ ਤਾਂ ਡਰੈਸ ਨੂੰ ਦੇਖ ਕੇ ਤੁਸੀਂ ਸਮਝ ਗਏ ਹੋਣੇ ਮੇਰੀਆਂ ਭੈਣਾਂ ਜਿਹੜੀਆਂ ਅੱਜ ਕੱਲ੍ਹ ਨਿਊ ਮਾਡਲ ਚੱਲ ਰਹੇ ਆ।
ਹੂੰ।
ਤੇ ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜਿਹਦਾ ਵਿਆਹ ਵਿਚਾਰੀ ਦਾ। ਤੇ ਹੁਣ ਅਸੀਂ ਚੱਲੇ ਆ, ਬਾਕੀ ਤਾਂ ਤੁਹਾਨੂੰ ਉੱਥੇ ਜਾ ਕੇ ਦੱਸੂਗੇ। ਸਾਰੇ ਗ੍ਰੀਨ ਗ੍ਰੀਨ ਹੋਏ ਪਏ ਆ ਵੀ ਗ੍ਰੀਨ ਕਿਹੜੀ ਚੀਜ਼ ਤੋਂ ਹੁੰਦੇ ਆ। ਇੱਧਰ ਭੈਣਾਂ ਭੈਣ ਜੀ ਜੱਪ ਜੱਪੀ ਨਹੀਂ ਗ੍ਰੀਨ ਬਣਿਆ।
ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੂੰ ਕਾਹਦੇ ਨਹੀਂ ਗ੍ਰੀਨ ਬਣਿਆ? ਤੂੰ ਤਾਂ ਉਹ ਪਤਾ ਨਹੀਂ ਆਸਮਾਨੀ ਕਲਰ ਬਣੀ ਫਿਰਦਾ ਹੈ।
ਫਿਰ ਅਸੀਂ ਵੱਖਰੇ ਹੁੰਦੇ ਆ।
ਮੈਨੂੰ ਡਿਫਰੈਂਟ ਹੋਣਾ ਚਾਹੀਦਾ ਨਾ।
ਡਿਫਰੈਂਟ, ਕੀ ਬਾਤ ਹੈ।
ਹਾਂ, ਸਾਰੇ ਇੱਕੋ ਜਿਹੇ ਥੋੜ੍ਹੇ ਹੁੰਦੇ।
ਹਾਂਜੀ ਬੀਬੀ,
ਠੀਕ ਹੈ ਪੁੱਤ।
ਸਤਿ ਸ੍ਰੀ ਅਕਾਲ ਬੋਲਦੇ।
ਠਾਕ ਆ।
ਮੈਂ ਉਹਦੀ ਕਰੀਮ ਨਾਲ ਲੱਗ
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਰੱਖੇ।
ਉਹ ਕੰਨਾਂ 'ਚ ਫੇਰਨੇ ਵਾਲੇ ਹੈ ਨੀ ਤੁਹਾਡੇ, ਜਿਹੜੇ ਆਪਾਂ ਫੇਰਦੇ ਹੁੰਦੇ ਆ? ਹੈ ਨੀ ਭੈਣ, ਕੰਨਾਂ 'ਚ ਫੇਰਨੇ ਵਾਲੇ ਉਹ ਉਹ ਜਿਹੜੇ ਤੁਸੀਂ ਫੇਰਦੇ ਹੁੰਦੇ ਆ?
ਆਪ ਪੁੱਤ ਵਿਆਹ ਨੂੰ ਚੱਲੇ ਅੱਜ ਇਹ ਸਵੇਰ ਨੂੰ ਵੀ ਵਿਆਹ ਮੇਰੀ ਦੋਹਤੀ ਦਾ, ਪਰਸੋਂ ਮੇਰੀ ਧੀ ਨੇ ਚਲੇ ਜਾਣਾ।
ਉਹ ਨਹੀਂ ਮਿਲੇ। ਆਪਣੇ ਹੈਗੇ ਭਾਈ ਕੰਨਾਂ 'ਚ ਫੇਰਨੇ ਵਾਲੇ? ਲਿਆਉਂਗੇ।
ਸਭ ਦੀਆਂ ਧੀਆਂ ਆਪਣੇ ਘਰ ਜਾਣ, ਇੱਕ ਨਹੀਂ ਹੱਸਦੀਆਂ ਤੁਸੀਂ।
ਹੂੰ। ਤੂੰ ਤਾਂ ਤਿਆਰ ਨਹੀਂ ਹੋਈ
ਬਹੁਤ ਵਧੀਆ। ਮੈਂ ਨਹੀਂ ਅੱਜ ਜਾ ਸਕਦੀ, ਮੈਂ ਜਾਊਂਗੀ ਕੱਲ੍ਹ।
ਅੱਜ। ਕਾਤੇ ਅੱਜ ਕਿਆ ਹੋਇਆ?
ਅੱਜ ਕਾਹਤੇ? ਅੱਜ ਪਤਾ ਕਿਆ, ਕੁੜੀਆਂ ਦਾ ਕੰਮ ਹੈ ਮਹਿੰਦੀ ਲਾਉਣੀ। ਹਾਂ ਚੱਲ ਵੀ ਮੈਂ ਤਾਂ ਪੁੱਤ ਫਿਰ ਘਰ ਵੀ ਚਾਹੀਦਾ ਕੋਈ ਬੰਦਾ, ਘਰ ਤਾਂ ਹੈ ਨਹੀਂ ਕੋਈ।
ਹੂੰ।
ਫਿਰ ਮੈਂ ਕੱਲ੍ਹ ਨੂੰ ਚੱਲੂੰਗੀ।
ਚਲੋ ਕੱਲ ਨੂੰ ਜਾਊਗੀ ਬੀਬੀ। ਤੇ ਹਾਂ ਵੀ ਚਰਨਜੀਤ,
ਬਸ ਹੁਣ ਤਿਆਰੀਆਂ ਦੀ ਤਿਆਰੀਆਂ। ਉਹ ਕਿਰਨਾ ਥੋੜੀ ਜਿਹੀ ਲੇਟ ਹੋ ਗਈ ਤਿਆਰ ਹੋਣ ਤੇ, ਕਿਰਨਾਂ ਨੂੰ ਤਿਆਰ ਕਰਦੀ ਹਾਂ।
ਹੂੰ।
ਮੁੰਡਿਆਂ ਨੂੰ ਮੌਜ ਮਿੰਟ ਚ ਹੋ ਜਾਂਦੇ ਤੇ ਨਾ। ਤੁਸੀਂ ਅੱਜ ਮਹਾ ਸਿੰਘ ਦੀ ਵੀ ਟੌਰ ਦੇਖੋ।
ਦੇਖੋ ਜੀ, ਦੇਖੋ ਮੇਰੀ ਪੱਗ ਦੇਖੋ ਜੀ ਪਹਿਲਾਂ ਤਾਂ।
ਗ੍ਰੀਨ।
ਗ੍ਰੀਨ ਨਹੀਂ, ਗ੍ਰੀਨ ਕਾਹਦੀ ਪੱਗ?
ਗ੍ਰੀਨ ਆ, ਗ੍ਰੀਨ ਗ੍ਰੀਨ ਜੀ ਲੱਗਦੀ ਆ ਹਨਾ।
ਉਹ ਯਾਰ ਬਲੈਕ।
ਬਲੈਕ ਨਹੀਂ ਹੈਗੀ। ਹਾਂ, ਬਲੈਕ ਨਹੀਂ ਹੈਗੀ।
ਚਲੋ ਠੀਕ ਹੈ ਜੀ, ਤੁਸੀਂ ਜਿਹੜਾ ਕੋਈ ਕਹੇ ਤਾਂ ਉਹੀ ਆ।
ਫਿਰ ਹੈਗੀ ਆ ਸੱਚੀ, ਤੁਹਾਨੂੰ ਇਹ ਦੇਖਣ 'ਚ ਵੀ ਫਰਕ ਲੱਗਦਾ ਹੋਣਾ, ਸੋਹਣੀ ਲੱਗਦੀ ਆ।
ਠੀਕ ਆ। ਤੇ ਬਾਕੀ ਹੁਣ ਪ੍ਰੋਗਰਾਮ ਕਿਆ ਹੈ, ਕਿੱਦਾਂ ਨਹੀਂ, ਕਿਆ ਕਰਨਾ ਕਿਆ ਨਹੀਂ, ਆਪਾਂ ਹੁਣ ਸਾਨੂੰ ਮਾਲਾ ਵਿੱਚ ਦਿਖਾਉਣਾ ਹੈ।
ਇਹ ਤਾਂ ਮਾਲਾ ਜਾ ਕੇ ਪਤਾ ਲੱਗੂ।
ਭੈਣ ਨਾਲ ਹੀ ਥੋੜਾ ਤਿਆਰ ਹੋ ਰਹੇ ਹਾਂ ਆਪਾਂ, ਤੁਹਾਡੀ ਉਹਨਾਂ ਨਾਲ ਵੀ ਮੁਲਾਕਾਤ ਜ਼ਰੂਰ ਕਰਾਵਾਂਗੇ ਉਹਨਾਂ ਨੂੰ।
ਮਨਿੰਦਰ
ਹੋ ਜਾਣ ਤੇ ਤਿਆਰ ਜੀ। ਬਾ ਵੀਡੀਓ ਨੂੰ ਇੰਜੋਏ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਮਨਿੰਦਰ ਦੀ ਵੀ ਕਰਾ ਦਿਓ ਮੁਲਾਕਾਤ। ਮਨਿੰਦਰ, ਇਹ ਤਾਂ ਵਾਈਟ ਵਾਈਟ ਹੋਏ ਪਏ ਨੇ ਦੋਵੇਂ ਬਾਪ ਪੁੱਤ।
ਮਨਿੰਦਰ ਜੀ, ਸਤਿ ਸ੍ਰੀ ਅਕਾਲ ਬੋਲ ਦੋ ਆ ਕੇ ਉਰੇ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਤੇ ਜਾਣਾ, ਤੁਹਾਨੂੰ ਜਾਂਦੇ ਜਾਂਦੇ ਦੱਸਾਂਗੇ ਅੱਜ।
ਜਾਂਦੇ ਜਾਂਦੇ ਦੱਸਾਂਗੇ, ਉੱਥੇ ਜਾ ਕੇ ਨਹੀਂ ਅਸੀਂ ਦੱਸਣਾ।
ਹਾਂਜੀ, ਉੱਥੇ ਜਾ ਕੇ ਦੱਸਾਂਗੇ, ਪਰ ਅਸੀਂ ਹੁਣ ਨਹੀਂ ਦੱਸਣਾ।
ਅੱਛਾ, ਉੱਥੇ ਜਾ ਕੇ ਦੱਸਣਾ। ਹਾਂ, ਹੁਣ ਨਹੀਂ ਦੱਸਣਾ, ਫਿਰ ਸਰਪ੍ਰਾਈਜ਼ ਕਿਵੇਂ ਦਵਾਂਗੇ?
ਮਨਿੰਦਰ ਮਨਿੰਦਰ ਦੀ ਵੀ ਸ਼ਰਟ ਵਿੱਚ ਵੀ ਹਰਾ ਹੈਗਾ ਆ, ਦੇਖੋ ਥੋੜਾ ਥੋੜਾ।
ਥੋੜਾ ਥੋੜਾ ਹਰਾ ਹੈਗਾ, ਥੋੜਾ ਥੋੜਾ ਹਰਾ ਹੈਗਾ।
ਸਾਰੇ ਹਰੇ ਹਰੇ ਹੋਏ ਪਏ ਅੱਜ।
ਅੱਜ ਹਰੇ ਤੋਤੇ ਫਰੇ ਹੋਈ ਫਿਰਦੇ ਆ ਜੀ।
ਆਹ ਦੇਖੋ,
ਹਾਂ ਹਾਂ ਹਾਂ, ਠੀਕ ਹੈ, ਓਕੇ। ਚਲੋ ਠੀਕ ਹੈ ਜੀ, ਕਰਾਉਂਦੇ ਹਾਂ ਮੁਲਾਕਾਤ ਤੁਹਾਡੀ ਤੇ ਚੱਲਦੇ ਹਾਂ ਹੁਣ ਆਪਾਂ ਜਾ ਕੇ ਦੇਖਾਂਗੇ।
ਚਿੱਟਾ ਵੀ ਸਿਹਤ।
ਭੈਣ ਵੀ ਰੈਡੀ ਆ? ਹਾਂ ਭੈਣੇ, ਤਿਆਰੀ ਆ ਹੁਣ? ਲੈ ਜੀ, ਅੱਜ ਤੋਤੇ ਬਣੀ ਫਿਰਦੇ ਆ, ਤੋਤੇ ਗ੍ਰੀਨ। ਤੇ ਹੁਣ ਮਾਲਾ ਜਾਵਾਂਗੇ ਤੇ ਕਰਾਂਗੇ ਉਹਨਾਂ ਨਾਲ ਵੀ ਮੁਲਾਕਾਤ, ਦੇਖਦੇ ਆ ਉਹਨਾਂ ਨੇ ਕਿਹੜੇ ਅੱਜ ਥੋੜਾ ਬਹੁਤਾ ਪ੍ਰੋਗਰਾਮ ਰੱਖਿਆ ਹੋਇਆ। ਕਿਰਨਾ ਤਿਆਰ ਆ? ਤੁਸੀਂ ਤਿਆਰ ਆ ਹੁਣ? ਤੁਹਾਡੀ ਰੈਡੀ ਆ? ਚਲੋ ਫਿਰ, ਚਲੋ ਚਲੋ ਚਲੋ, ਚੱਲੀਏ ਬਾਈ, ਚਲੋ। ਪਹੁੰਚ ਗਏ ਅਸੀਂ ਪਿੰਡ ਮਾਲਾ। ਕਿਰਨਾ ਨੇ ਸਤਿ ਸ੍ਰੀ ਅਕਾਲ ਹਜੇ ਤੱਕ ਨਹੀਂ ਬੋਲੀ।
ਸਤਿ ਸ਼੍ਰੀ ਅਕਾਲ ਜੀ।
ਤਿਆਰੀ ਆ ਤੇਰੀ? ਲੈ ਬਈ, ਕਿਰਨਾ ਨੇ ਤਾਂ ਫੁੱਲ ਟੌਰ ਕੱਢੀ ਹੋਈ ਆ। ਤੇ ਹਾਂ ਭੈਣੇ, ਕਿਵੇਂ ਲੱਗਦੀ ਹੈ ਚੁੰਨੀ? ਚੁੰਨੀ ਬੜੀ ਆ ਨਾ, ਵਧੀਆ ਬਣਾਈ ਆ ਹੈ। ਚਲੋ ਚਲੋ, ਇੱਧਰ ਸਾਡੇ ਵੀਰ ਬੈਠੇ ਆ ਜੀ, ਸਰਬਜੀਤ ਸਿੰਘ ਸੱਬੀ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵੀਰ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਹੈ? ਆ ਮੈਂ ਮੈਂ ਪਤਾ ਕਿਆ ਸਮਝਿਆ ਵੀ ਹਮ ਮੰਜਾ ਡਾ ਕੇ ਦੇਣ ਲੱਗਿਆ ਸਾਨੂੰ ਵੀ ਬਹਿ ਜਾਓ।
ਹਾਂ ਠੀਕ ਹੈ ਜੀ।
ਜੱਪੀ ਅੱਛਾ ਮਿਲ ਲਿਆ
ਮੈਂ ਲੈ ਬਾਹਰ ਦੇ ਮੁੰਡਿਆਂ ਦਾ ਸਤਿਕਾਰ ਕਰਨ ਦਾ ਬਹੁਤ ਢੰਗ ਆ।
ਟਾਂਗਾ, ਇਹ ਗੱਲ। ਭਾਬੀ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਠੀਕ ਠਾਕ ਆ?
ਹੁਣ ਨੀ ਕਿਸੇ ਨੇ ਲੈਣ ਆਉਣਾ ਅੱਜ, ਅੱਜ ਨਾ ਖੜੋ।
ਚਲੋ ਹੁਣ ਅੱਜ ਨਹੀਂ ਕਿਸੇ ਨੇ ਵੀ ਲੈਣ ਆਉਣਾ, ਆਪੇ ਜਾਣਾ ਪੈਣਾ। ਹੁਣ ਨਹੀਂ ਕਿਸੇ ਨੇ ਆਉਣਾ।
ਕਿਹੜਾ ਥਾਲ ਲੈ ਕੇ ਆਏ welcome ਨੂੰ ਦੇਖ।
ਲੈ।
Welcome ਨੂੰ ਥਾਲ।
ਆਹ ਥਾਲ welcome ਵਾਸਤੇ ਆ।
ਸਤਿ ਸ੍ਰੀ ਅਕਾਲ ਜੀ, ਮੈਂ ਟੌਮੀ ਦੇ ਮੈਂ ਟੌਮੀ ਨੂੰ ਪ੍ਰਸ਼ਾਦਾ ਲੈ ਕੇ ਜਾਣਾ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ, welcome. ਅੱਜ ਇੱਕ ਨਾਲ welcome ਹੋਊਗਾ, ਕੱਲ ਨੂੰ ਕਿਸੇ ਹੋਰ ਹਿਸਾਬ ਨਾਲ ਹੋਊਗਾ।
ਚਲੋ ਜੀ ਚਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਕਿਆ ਵੱਜਿਆ?
ਨੌ ਮੱਚ ਗਿਆ।
ਕਿਹਨੇ ਮਾਰਿਆ ਹੈ?
ਬੁੱਬੂ ਦਾ।
ਉਹ ਸ਼ੁੱਭੂ ਨੇ। ਤੂੰ ਪੰਗੇ ਲੈਂਦਾ ਤਾ, ਮੈਨੂੰ ਪਤਾ ਲੱਗ ਗਿਆ ਤੂੰ ਲੜਾਈਆਂ ਲੈਂਦਾ ਉਹਦੇ ਨਾਲ।
ਲਿਆਏ ਬਹੁਤ ਵਧੀਆ ਡੰਗਾ।
ਇੰਨਾ ਥੋੜਾ ਨਾਨਕੇ ਆਏ ਨੇ।
ਨਾਨਕੇ ਆਏ ਨੇ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਆਏ ਨਿਆਣੇ ਜੱਪੀ।
ਲੈ।
ਸਤਿ ਸ੍ਰੀ ਅਕਾਲ ਜੀ।
ਭੈਣੇ ਸਤਿ ਸ੍ਰੀ ਅਕਾਲ।
ਨਹੀਂ, ਜੱਪੀ ਕਿੱਥੇ ਆ?
ਭੈਣੇ ਸਤਿ ਸ੍ਰੀ ਅਕਾਲ ਤੈਨੂੰ ਭੈਣੇ ਬਹੁਤੀਆਂ ਬਹੁਤੀਆਂ।
ਹਾਂਜੀ ਹਾਂ।
ਭੈਣੇ।
ਨਾਨਕੇ ਆਏ ਨੇ।
ਸਤਿ ਸ੍ਰੀ ਅਕਾਲ। ਤੂੰ ਇੱਧਰ ਨੂੰ ਨਾ ਕਰਦੀ ਬਾਬਾ, ਗਿਰ ਨਾ ਜਾਈ ਤੂੰ।
ਕੁਛ ਨਹੀਂ ਕਹਿੰਦੀ ਮੈਂ ਆਪਣੇ ਮੁੰਡੇ ਨੂੰ ਕਿੱਥੇ ਮਿਲਣਾ ਹਨਾ ਵੀ।
ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਨਾਨਕੇ ਆਏ।
ਹੋਰ ਠੀਕ ਆ ਭੈਣੇ?
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਚਲੋ ਮੈਂ ਪਾਣੀ ਲੈ ਕੇ ਆਈ ਸਾਰਿਆਂ ਨੂੰ ਫਿਰ।
ਉਹ ਵੱਜ ਗਈ ਦਾ।
ਮੈਂ ਮਾੜਾ ਜਿਹਾ ਪਾਣੀ ਦਾ ਦੇ ਦਾਂ, ਮੈਗੀ ਮੂਗੀ ਬਣਾਈ ਹੈ।
ਹੋਇਆ ਪਿਆ ਸਾਰਾ ਗ੍ਰੀਨ ਗ੍ਰੀਨ। ਅੱਜ ਮੈਂ ਵੀ
ਜਿਹਦਾ ਵਿਆਹ ਨੂੰ ਪੁੱਛਿਆ ਹੀ ਨਹੀਂ।
ਮੇਨ ਬੰਦਾ।
ਤੈਨੂੰ ਵੀ ਵੱਧ ਪਾਈ, ਮਾਮੀ ਨੂੰ ਜ਼ਿਆਦਾ ਜ਼ਿਆਦਾ।
ਹਾਂ, ਮਾਮੀ ਨੂੰ ਜ਼ਿਆਦਾ।
ਹੁਣ ਪਤਾ ਨਹੀਂ ਕਿਆ ਮੰਗਾਉਣ ਨੂੰ ਕਹਿ ਗਈ ਮੈਨੂੰ।
ਮੰਜੇ ਮੰਜੇ। ਹੈਲੋ ਮਾਸੀ।
ਨੌ ਕਿਆ ਰਵਿੰਦਰ ਸਿੰਘ?
ਰਵਿੰਦਰ ਔਜਲਾ।
ਰਵਿੰਦਰ ਸਿੰਘ ਔਜਲਾ ਹੈ ਨਾ? ਓਕੇ, ਠੀਕ ਹੈ ਠੀਕ ਹੈ।
ਭੈਣੇ ਤੈਨੂੰ ਸਤਿ ਸ੍ਰੀ ਅਕਾਲ। ਹੋ ਠੀਕ ਹੈ ਭੈਣੇ? ਸਤਿ ਸ੍ਰੀ ਅਕਾਲ। ਓਕੇ ਮਾਸੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ।
ਪੁੱਤ, ਸਤਿ ਸ੍ਰੀ ਤੁਹਾਡੇ ਬੱਚਿਆਂ ਨੂੰ ਰਾਜੀ ਰੱਖੇ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ ਜੀ?
ਹਾਂ ਠੀਕ ਆ ਪੁੱਤ, ਜਿਹੜਾ ਟਾਈਮ ਲੰਘ ਗਿਆ।
ਟਾਈਮੇ ਕੱਢਣਾ ਜੀ।
ਹਾਂ।
ਸਹੀ ਗੱਲ ਹੈ।
ਹੋਰ ਤੇਰੀ ਮੰਮੀ ਵੀ ਠੀਕ ਆ?
ਹਾਂਜੀ, ਸਾਰੇ ਠੀਕ ਆ ਜੀ। ਹਾਂਜੀ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ।
ਮੈਨੂੰ ਪਛਾਣ ਲਿਆ? ਤੂੰ ਕਿੱਥੇ ਪਛਾਣਦੀ?
ਪਛਾਣ ਲਿਆ।
ਕੌਣ?
ਹਾਂ।
ਕੌਣ?
ਨਾ ਹਾਂ, ਮੇਰਾ ਘਰ।
ਹਮ, ਉਹ ਤਾਂ ਮੈਂ ਕਹਿ ਤਾ, ਮੈਂ ਹੈ ਕੌਣ ਆਇਆ ਦੱਸ।
ਨਾ ਨਹੀਂ ਪਤਾ।
ਨਾਮ ਨਹੀਂ।
ਨਾ।
ਹਾਏ ਮਾਸੀ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾਤੀ।
ਮਹਾ ਸਿੰਘ ਕਹਿੰਦੇ
ਮਾਂ ਮਾਂ ਸਿੰਘ ਤਾਂ ਮੈਨੂੰ ਪਤਾ ਹੈ।
ਹਾਂ।
ਮੈਂ ਉਹੀ ਆ, ਮੈਂ ਉਹੀ ਆ, ਤਾਂ ਨਹੀਂ ਪਛਾਣਿਆ।
ਨਹੀਂ ਪਛਾਣ।
ਹੋਰ ਠੀਕ ਹੈ ਜੀ?
ਹਾਂ ਠੀਕ।
ਘਰ ਕਿਵੇਂ ਆ?
ਠੀਕ ਠਾਕ ਹੈ।
ਚਲੋ, ਲੱਗੇ ਹੋਏ ਆ ਤਿਆਰੀ ਕਰਨ।
ਬੈਗ ਪੁੱਛ ਲਓ ਮੈਂ ਕਿੱਥੇ ਕੁ ਰੱਖਿਆ।
ਭਾਈ ਚਰਨਜੀਤ ਆਪ ਤਾਂ ਖਾਂਦੀ ਦੁੱਧ ਮਲਾਈਆਂ, ਮਾਂ ਸਿੰਘ ਨੂੰ ਦਿੰਦੀ ਖੱਟੀ ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ।
ਅੰਦਰ ਨੂੰ ਆ ਜਾਓ, ਅੰਦਰ ਨੂੰ।
ਮਨਪ੍ਰੀਤ ਆਪ ਤਾਂ ਖਾਂਦੀ ਦੁੱਧ ਮਲਾਈਆਂ।
ਅੱਛਾ।
ਤੇ
ਬਿੱਲੇ ਨੂੰ ਦੰਦੀ ਖੱਟੀ
ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ ਲੱਸੀ, ਹਾਏ ਕਾਲਜੇ ਲੱਗੀ, ਹਾਏ ਕਾਲਜੇ ਲੱਗੀ
ਸੱਚੀ ਆਪ ਤਾਂ ਖਾਂਦੀ ਦੁੱਧ ਮਲਾਈਆਂ, ਵਿੱਕੀ ਵੀਰੇ ਨੂੰ ਦਿੰਦੀ।
ਮਾਮੀ
ਚਾਚਾ ਚਾਚੀ ਨੂੰ ਸਮਝਾ ਲੈ, ਚਾਚਾ ਚਾਚੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਸਾਹਮਣੇ ਜਾਮਣ ਤੇ ਸਾਡੀ ਆ। ਸਾਡੇ ਵਿਹੜੇ ਦੇ ਵਿੱਚ ਸਾਹਮਣੇ ਜਾਮਣ ਤੇ ਸਾਡੀ ਆ। ਲੜੇ ਬਬੀਰੀ ਬੱਲੇ ਇਹਨਾਂ ਨਾਨਕਿਆਂ ਦੀ।
ਨਾਨਕਿਆਂ ਦੀ ਕਹੀ ਜਾਂਦੀ ਹੈ।
ਮਾਮੀ ਆਈ, ਹੱਥ ਮਾ ਲਿਆਈ ਕੇਲੇ ਟੁੱਟਿਆ ਮੁੰਡਿਆਂ ਨਾਲ ਗੁੱਲੀ ਡੰਡਾ।
ਤਾਈ ਆਈ, ਤਾਈ ਆਈ,
ਮਾਮੀ ਆਈ, ਜੁੱਤੀ ਆਈ ਟੁੱਟੀ, ਮੁੰਡਿਆਂ ਨੇ ਪੱਟੀ ਦੀ ਕੁੱਤੀ।
ਛੇੜ ਲਓ ਮੰਮੀ ਨੂੰ ਤੁਸੀਂ।
ਕੜਾਹ ਕੋਲੀ ਪਾਈ।
ਕਿਹੜੀ?
ਕੜਾਹ ਨਹੀਂ,
ਕੜਾਹ ਨਹੀਂ ਖਾਂਦੀ, ਰਹਿਣ ਦੇ।
ਜੇ ਖਾਂਦੀ ਵੀ ਉਹ ਤਾਂ ਵੀ ਬੰਦ ਕਰਤਾ ਵੀਰ ਜੀ ਨੇ। ਨਾਨਕੇ ਵੀ ਹਾਰ ਗਏ, ਦਾਦਕੇ ਵੀ ਹਾਰ ਗਏ, ਬਰਾਬਰ ਹੋ ਗਿਆ, ਬਰਾਬਰ ਹੋ ਗਿਆ ਮੁਕਾਬਲਾ।
ਚੱਲ ਚਾਹੀਦਾ ਇੰਨਾ ਕਰਾਉਣ ਨੂੰ ਮਿਲਣਾ ਚਾਹੀਦਾ।
ਚਾਹੀਦਾ ਜੀ, ਪਤਾ ਤਾਂ ਹੀ ਲੱਗਣਾ ਵੀ ਵਿਆਹ ਦਾ ਘਰ ਆ।
ਆ ਲਓ ਭਾਈ, ਚਾਹ ਆ ਗਈ। ਕਿਹਨਾਂ ਵਾਸਤੇ ਆਈ ਹੈ? ਨਾਨਕਾ ਵਾਸਤੇ।
ਹਾਰ ਮੰਨ, ਅਸੀਂ ਨਹੀਂ ਮੰਨਦੇ।
ਦਾਦਕਿਆਂ ਨੇ ਬਰਫੀ ਖਾਧੀ, ਦਾਦਕਿਆਂ ਨੇ ਬਰਫੀ ਖਾਧੀ, ਪਿੱਛੇ ਫਿਰਨ ਲਕੋਈ ਇਹਨਾਂ ਦਾਦਕਿਆਂ ਨੂੰ ਤਾਈਆਂ ਸ਼ੂਗਰ ਹੋਈ।
ਤਾਈਆਂ ਸ਼ੂਗਰ ਹੋਈ, ਇਹਨਾਂ ਦਾਦਕਿਆਂ ਨੂੰ ਤਾਈਆਂ ਸ਼ੂਗਰ ਹੋਈ, ਇਹਨਾਂ ਦਾਦਕਿਆਂ ਨੂੰ।
ਇਹਨਾਂ ਦਾ ਜੀ ਕਰਦਾ।
ਮਾਮਾ ਮਾਮੀ ਗਏ ਭਾਈ ਬਾਜ਼ਾਰ, ਮਾਮੀ ਪੜਵਾਈ ਜਾਵੇ, ਆਹ ਵੀ ਸੂਟ ਲੈਣਾ, ਆਹ ਵੀ ਸੂਟ ਲੈਣਾ, ਆਹ ਵੀ ਸੂਟ ਲੈਣਾ, ਲੈਸ ਵੀ ਲੈਣੀ ਆ, ਸਾਰਾ ਕੁਝ ਲੈਣਾ। ਜਦ ਦਿੱਤਾ ਭਾਈ ਉਹਨੇ ਬਿੱਲ, ਐਡਾ ਵੱਡਾ ਦਿਲ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ। ਮਾਮੀ ਕੁੜੀ ਨੇ
ਦੇਖ ਲੈ ਤਮਾਸ਼ੇ ਨੂੰ, ਹੱਥ ਲਾ ਲਾ ਪਾਸੇ ਨੂੰ, ਹੱਥ ਲਾ ਲਾ ਪਾਸੇ ਨੂੰ, ਦੇਖ ਲੈ ਤਮਾਸ਼ੇ ਨੂੰ।
ਭਾਈ ਮਾਮੀ ਕੋਲ
ਚੱਕ ਲੋ
ਫੇਵਰ ਕਾਟ ਬਣਾ ਕੇ ਚੱਕ ਲੋ ਚਾਚੀ ਨੂੰ, ਫੇਵਰ ਕਾਟ ਬਣਾ ਕੇ ਚੱਕ ਲੋ ਚਾਚੀ ਨੂੰ, ਫੇਵਰ ਕਾਟ ਬਣਾ ਕੇ ਚੱਕ ਲੋ ਚਾਚੀ ਨੂੰ। ਜੇ ਸੁੱਖੋ ਦੇ ਆਈਏ ਜਾਈਏ ਜੇ ਲਿਆਈਏ ਵੀ ਸ਼ਾਮ ਰਾਤ ਥੋੜੀ ਖਾਣਾ ਕਿੱਥੇ ਲਾਈਏ ਵੀ ਸ਼ਾਮ ਰਾਤ ਥੋੜੀ, ਖਾਣਾ ਕਿੱਥੇ ਲਾਈਏ ਵੀ ਸ਼ਾਮ ਰਾਤ ਥੋੜੀ।
ਸ਼ਾਮ ਲਾਟ ਬਥੇਰੀ ਆ, ਖਾਣਾ ਉੱਥੇ ਲਾਈਏ ਬਈ ਸ਼ਾਮ ਲਾਟ ਬਥੇਰੀ ਆ, ਖਾਣਾ ਉੱਥੇ।
ਹੱਥ ਲੱਗ ਗਿਆ ਕੱਲੀ ਕੱਲੇ ਨੱਚਦੇ ਹੋਗੇ।
ਉਹ ਨਾਨਕੇ ਆਏ, ਦੇਖੋ ਕਿੰਨੀ ਰੌਣਕ ਲੱਗ ਗਈ ਆ।
ਨਾਨਕਿਆਂ ਦਾ ਬਈ ਐਡਾ ਆਉਂਦਾ ਬੜਾ ਨਾ ਉਹਦਾ ਕੱਪੜੇ ਪਾਏ ਪਏ
ਮਾਮੀ ਕੁੜੀ ਨੇ ਗਜਰਾ ਸਮਾਇਆ, ਮਾਮੀ ਕੁੜੀ ਨੇ ਗਜਰਾ ਸਮਾਇਆ, ਬੱਲੇ ਬੱਲੇ ਕਰਕੇ ਜੀ ਲਾੜੇ।
ਬਈ ਕੁੜੀ ਕਹਿੰਦੀ ਮੈਂ ਜਾਣਾ ਆਪਣੀ ਮਾਸੀ ਕੋਲ।
ਮੈਂ ਵੀ ਸੋਚਿਆ ਮੈਂ ਕਿਤੇ ਬੋਲੀਓ ਲੱਗੀ ਪਾਉਣ ਨੂੰ।
ਬੋਲੀ ਬਾਤ ਨਾਲ ਕਰੋ ਭਾਈ। ਆਪ ਤਾਂ ਨਾ ਇਹ ਕਹਿੰਦੀ ਮੈਂ ਕੜਾਹ ਖਾਣਾ, ਅਮਰ ਤੂੰ ਛਕਿਆ ਹੁੰਦਾ ਇਹਨਾਂ ਨੇ ਹੈ।
ਆਹ ਅੱਛਾ ਅੱਛਾ ਹਾਂ।
ਕਹਿੰਦੀ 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 ਕਸ਼ਹਿਰਾ ਕਾਹਦਾ ਮਹਾ? ਕਹਿੰਦੀ ਮੇਰੀ ਸਲਵਾਰ ਦਾ ਸਵਾਲ ਲੱਕ ਖਾ ਲਿਆ ਜਵਾਨੇ ਮੇਰਾ, ਮੈਂ ਨੀ ਖਾਣਾ
ਗੁਰੂ ਜੀ ਤੇਰਾ, ਲੱਕ ਖਾ ਲਿਆ ਜਵਾਨੇ
ਤੇਰਾ, ਮੈਂ ਨੀ ਖਾਣਾ ਗੁਰੂ ਜੀ
ਤੇਰਾ, ਲੱਕ ਖਾ ਲਿਆ ਜਵਾਨੇ ਮੇਰਾ, ਮੈਂ ਨੀ ਖਾਣਾ ਗੁਰੂ ਜੀ ਸਿੱਖ ਤੇਰਾ।
ਦੂਏ ਨੂੰ ਗਿਆ ਬੜੇ ਛੋਟੇ ਨੂੰ।
ਅੱਛਾ ਰਾ ਅੱਛਾ ਹੋਈਗਾ।
ਅੱਛਾ ਕਹਿੰਦਾ ਮੈਂ ਕਹਿੰਦਾ ਅਮਰ ਦਾ ਛਕਣਾ।
ਹਾਂ।
ਕਹਿੰਦੀ ਕਸ਼ਹਿਰਾ ਕਾਹਦਾ ਬਣਾਉਂਗਾ?
ਕਹਿੰਦੀ ਸਲਵਾਰ ਦਾ ਬਣਾਉਣਾ।
ਉਹ ਕਹਿੰਦੀ ਚੱਲ ਮੇਰੀ ਸਲਵਾਰ ਦਾ ਹੀ ਬਣਾ ਦੇ। ਲੱਕ ਖਾ ਲਿਆ ਜਵਾਨੇ
ਮੇਰਾ, ਮੈਂ ਨੀ ਖਾਣਾ ਗੁਰੂ ਜੀ ਤੇਰਾ, ਲੱਕ ਖਾ ਲਿਆ ਮੇਰਾ, ਮੈਂ ਨੀ ਖਾਣਾ ਗੁਰੂ ਜੀ ਤੇਰਾ। ਪਾਮੀ ਕੰਜਰੀ ਸਾਡੇ ਆਈ, ਸਾਡੇ ਆਈ, ਸੁੱਟਣ ਲਿਆਈ ਪਾਟੀ ਨੀ ਸੁਆਲਾ ਨੀ ਸੁਆਲਾ ਯਾਰਾ ਪਾਟੀ ਸੁਆਲਾ ਕੌਣ ਤੇਰੇ ਕੌਣ ਚਲਾਵੇ ਟਾਕੀ ਸੁਆਲਾ ਨੀ ਸੁਆਲਾ ਤੇਰਾ ਪਾਟੀ ਸੁਆਲਾ ਨੀ ਅਸਲਾ ਤੇਰੇ ਕਾਕੇ ਵੱਟੇ।
ਵੱਟੇ
ਉਹ ਨਾਨਕੇ ਕੱਲ ਨੂੰ ਤਾਰਨੇ ਇੱਥੇ ਨਹੀਂ ਖਤਮ ਕਰ ਦੇਣਾ ਕੰਮ।
ਇਹ ਆਪਾਂ ਵੀ ਕੋਈ ਬੋਲੀ ਪਾ ਦੋ।
ਸਾਡੀ ਬਹੂ ਅੱਜ ਚੁੱਪ।
ਹਾਂ।
ਚੱਲ ਕੋਈ।
ਚਲੋ ਜੀ, ਹੁਣ ਪੀਨੇ ਆ ਚਾਹ ਪਾਣੀ। ਹਾਂਜੀ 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 ਹਾਂਜੀ, ਚਾਹ ਪੀਣੀ।
ਠੀਕ ਹੈ ਜੀ।
ਠੀਕ ਠਾਕ ਹੈ ਜੀ।
ਵਧੀਆ, ਫਸਟ ਕਲਾਸ।
ਪਹੁੰਚ ਗਏ ਨਾ ਆਪਾਂ ਨਾਨਕੇ ਹੁਣ।
ਬਿਲਕੁਲ।
ਤੇ ਇੱਧਰ ਸਾਡਾ ਇੱਕ ਬੰਦਾ ਪਹਿਲਾਂ ਹੀ ਪਹੁੰਚਿਆ ਹੋਇਆ।
ਚਾਚਾ ਨੂੰ ਆ ਕੇ ਪਤਾ ਲੱਗੇ ਚਾਚਾ ਬੈਠਾ ਸਾਡਾ।
ਦੇਖ ਲੈ ਇਹ ਬਾਈ।
ਉਹ ਸਰਪ੍ਰਾਈਜ਼ ਦਿੱਤਾ।
ਇਹਨੇ ਛੁੱਟੀ ਪਹਿਲੇ ਹੀ ਕਹਿ ਦਿੱਤਾ ਲੈ ਲਈ ਮੈਂ ਬਾਈ। ਮੈਂ ਕਿਹਾ ਕਾਹਦੇ ਵਾਸਤੇ ਬੱਸ? ਕਹਿੰਦਾ ਤੁਹਾਨੂੰ ਮੈਂ ਬਾਅਦ ਚ ਦੱਸੂਗਾ ਜਿੱਦਣ ਤੁਸੀਂ ਉੱਥੇ ਪਹੁੰਚੂਗੇ। ਮੈਂ ਕਿੱਥੇ? ਮਾਲਾ ਲੋ, ਇਹ ਨਹੀਂ ਦਾ ਪਤਾ। ਹਾਂਜੀ ਚਾਚਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਪਹੁੰਚ ਗਏ?
ਪਹੁੰਚ ਗਏ, ਦੇਖ ਲਓ ਤੈਨੂੰ।
ਮੈਨੂੰ ਨਹੀਂ ਦਾ ਪਤਾ ਵੀ ਤੁਸੀਂ ਛੁੱਟੀਆਂ ਕਾਹਤੇ ਲਿੱਤੀਆਂ ਹੋਈਆਂ।
ਬਾਬੇ ਤੈਨੂੰ ਦੱਸ ਤਾਂ ਪਹਿਲਾਂ ਫਿਰ ਦੱਸਣ ਦਾ ਫਾਇਦਾ ਗਿਆ ਤਾਂ ਤੈਨੂੰ ਕਭੀ ਐਟ ਏ ਟਾਈਮ ਦੱਸਾਂਗੇ।
ਹਾਂ, ਵੀ ਜਦੋਂ ਤੁਸੀਂ ਮੈਨੂੰ ਦੇਖੋਗੇ ਹੈ ਵੀ ਚਾਚਾ ਤੂੰ ਇੱਥੇ ਬੈਠ ਗਿਆ ਕਿ
ਹਾਂ, ਉਹ ਤਾਂ ਹੀ ਉਹ ਬਿੱਲੇ ਨੇ ਦੇਖ ਕੇ ਕਿਹਾ, ਚਾਚੇ ਤੂੰ ਉਰੇ ਕਿੱਥੇ?
ਉਹ ਮੈਨੂੰ ਆਪ ਦੱਸਦਾ ਬਾਈ, ਕਹਿੰਦਾ ਇਹਦਾ ਚਾਚਾ ਪਹਿਲਾਂ ਹੀ ਪੁੱਜਿਆ ਹੋਇਆ, ਕਹਿੰਦਾ ਆਪਣੇ ਨਾਲੇ ਆਇਆ ਇਹ। ਮੈਂ ਨਹੀਂ, ਇਹਦਾ ਦੋ ਦਿਨ ਹੋ ਗਏ, ਤਿੰਨ ਦਿਨ ਇੱਥੇ ਹੀ ਆਇਆ।
ਮੈਂ ਦੋ ਦਿਨ ਗਲੀ 'ਚ ਦੇਖਿਆ ਨਹੀਂ ਹੈਗਾ, ਮੈਂ ਲੱਭ- ਲ- ਗਲੀ 'ਚ ਦੇਖਿਆ ਨਿਗਾਹ ਮਾਰੀ, ਮੈਂ ਕਿਹਾ ਚਾਚਾ ਦੇਖਦਾ ਨਹੀਂ, ਮੈਂ ਪੁੱਛਣਾ ਵੀ ਤਾਂ ਕਹੂੰ ਨਾ ਸ਼ਾਮ ਨੂੰ ਵੀ ਚਾਚਾ ਕਿੱਧਰ ਗਿਆ। ਉਹ ਇੱਥੇ ਪਤਾ ਕਿਉਂ ਚਾਚਾ
ਅੱਛਾ, ਵੀ ਉਧਰ ਨੂੰ ਚਾਚਾ ਜਾਂਦਾ ਦਿਖ ਜਾਂਦਾ।
ਜਾਂਦਾ ਵੀ ਆਉਂਦਾ ਉੱਥੇ ਨੂੰ ਆ।
ਅੱਛਾ, ਆਹ ਚਾਚੇ ਮਨ ਚ ਡੌੜਤਾ।
ਡਿਊਟੀ ਨੂੰ ਫਿਰ ਮੈਂ ਉੱਥੇ ਨੂੰ ਜਾਂਦਾ ਨੂੰ ਦਿਖਿਆ ਨਹੀਂ ਹੋਣਾ। ਮੈਂ ਕਿਹਾ ਵੀ ਢਿੱਲਾ ਮਿੱਠਾ ਹੋ ਗਿਆ ਵੀ ਕਿਤੇ ਬੰਦੇ ਤੇਰੇ ਠੰਡ ਲੱਗੀ ਕਿਤੇ।
ਹਾਂ, ਤਾਂ ਹੀ ਤਾਂ ਹੀ। ਨਹੀਂ ਨਹੀਂ, ਇਹ ਬਾਈ ਛੁੱਟੀਆਂ ਤਾਂ ਪਹਿਲੇ ਨਹੀਂ ਬੈਠਾ, ਉਹ ਤਾਂ ਪਹਿਲਾਂ ਹੀ ਭਰਤੀਆਂ ਆਪਣੀਆਂ ਫਾਈਲਾਂ ਵੀ ਛੁੱਟੀਆਂ ਦੇ ਦਿਓ ਜੀ ਹੁਣ ਮੈਨੂੰ। ਹਾਂਜੀ ਮਾਸਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਭਾਈ?
ਹਾਂ ਬਿਲਕੁਲ, ਪਹੁੰਚਣਾ ਪੈਣਾ ਤਾਂ ਖੁਸ਼ੀ ਨਾਮੇ ਦਾ ਕੰਮ ਆ
ਠੀਕ ਹੈ, ਬਹੁਤ ਵਧੀਆ ਟਾਈਮ ਤੇ ਪਹੁੰਚੇ। ਬਹੁਤ ਸੋਹਣਾ ਟਾਈਮ ਸਾਂਭਿਆ, ਬਹੁਤ ਸੋਹਣਾ ਟਾਈਮ ਸਾਂਭਿਆ ਕੰਮ ਦਾ, ਹੋਣਾ ਵੀ ਚਾਹੀਦਾ।
ਕਿ ਨਹੀਂ ਜੀ? ਅਹ ਲਓ ਜੀ, ਇੱਧਰ ਸਾਡੇ ਮਿਹਰ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਆ?
ਵਧੀਆ ਵਧੀਆ, ਸਭ ਠੀਕ ਹੈ, ਵਧੀਆ।
ਕਿਵੇਂ ਆ ਘਰ ਪਰਿਵਾਰ ਜੀ? ਬੀਜ ਹੋ ਗਈ ਕਣਕ ਕੁਣਕ ਹੋ ਗਈ ਫਰੀ ਕਿ ਨਹੀਂ ਜੀ?
ਬੀਜ ਹੋ ਗਏ, ਬੀਜ ਹੋ ਗਏ।
ਚਲੋ।
ਇੱਕ ਦਿਨ ਐਡਵਾਂਸ ਹੀ ਆ ਗਏ ਹੈ।
ਹਾਂ, ਮੈਂ ਐਡਵਾਂਸ ਹੀ ਆ ਗਏ ਵੀ ਅਸੀਂ ਕਿਹਾ ਵੀ ਅੱਜ ਹੀ ਚੱਲਦੇ ਹਾਂ।
ਇਹ ਤਾਂ ਹੈਗਾ, ਹੁਣ ਜਾਣ ਨਹੀਂ ਦੇਣਾ ਤੈਨੂੰ ਹੁਣ ਹੁਣ ਨਹੀਂ ਤੈਨੂੰ ਜਾਣ ਦੇਣਾ ਮੈਂ ਕਿਹਾ।
ਹੈਂ, ਪੱਕੀ ਗੱਲ ਆ ਜੀ?
ਹਾਂ ਹਾਂ,
ਲੈ ਵੀ ਮੈਨੂੰ ਲੱਗਦਾ ਮੈਨੂੰ ਵੀ ਛੁੱਟੀਆਂ ਲੈਣੀਆਂ ਪੈਣੀਆਂ।
ਤੇਰਾ ਭਾਈ ਆਈ ਜਾਊਗਾ ਕੱਲ ਨੂੰ,
ਉਹਨੇ ਮੈਨੂੰ ਲੱਗਦਾ ਕਹਿੰਦਾ ਤਾਂ, ਕਹਿੰਦਾ ਮੈਂ ਜਾਣਾ ਵੀ ਮੈਂ ਰਾਤ ਤਾਂ ਰਹਿ ਕੇ ਆਉਣੀਆਂ ਦੋ,
ਤੇ ਉਹਨੂੰ ਭੇਜ ਦਿੰਦਾ।
ਫਿਰ ਅੱਜ ਆਉਣਾ ਨਾਲ ਜ਼ਰੂਰੀ ਤਾਂ ਘਰ ਦੇ ਵੀ ਨਾਲ ਆਏ ਹੋਏ ਆ।
ਅੱਛਾ, ਇਹ ਸ਼ਾਮ ਨੂੰ ਚੇਂਜ ਕਰ ਲਿਓ, ਸ਼ਾਮ ਨੂੰ ਕਿਤੇ ਚੱਲਣਾ, ਉਹਨੂੰ ਭੇਜ ਦਿਓ।
ਹੈਂ, ਚਲੋ ਦੇਖਦੇ ਆ ਵੀ ਜਦ ਤੱਕ ਆਪਾਂ ਬੈਠੇ ਆ, ਜਿੰਨਾ ਚਿਰ ਆਪਾਂ ਡਿਊਟੀ ਨਿਭਾਉਂਦੇ ਆ।
ਕਹਿੰਦਾ ਟੈਨਸ਼ਨ ਇੱਥੇ ਹੀ ਰਹਿਣਾ ਹੁਣ, ਨਾਲੇ ਕਹਿੰਦਾ ਸ਼ਾਮ ਚੱਲ ਉਹਨੂੰ ਭੇਜ ਦੇ ਹੈ ਦੋ ਲਫ਼ਜ਼ ਬਣਾਤੀ। ਇਹ ਕਹਿੰਦਾ ਦੂਏ ਭਾਈ ਨੇ ਆਉਣਾ ਤੇ ਦੂਆ ਭਾਈ ਵੀ ਆਜੂ।
ਆਓ ਜੀ, ਜਾਓ।
ਤਾਂ ਕਿਆ ਕਰਨਾ ਬਾਹਰ ਜਾ।
ਇੱਧਰ ਸਾਡਾ ਮਾਮਾ ਵੀ ਪਹੁੰਚਿਆ ਹੋਇਆ। ਬਿੱਲੇ ਬਾਈ, ਤੂੰ ਮਾਮੇ ਨੂੰ ਮਿਲਿਆ? ਤੂੰ ਮਾਮੇ ਨੂੰ ਮਿਲਿਆ? ਆ ਜਾ, ਤੈਨੂੰ ਮਾਮੇ ਨੂੰ ਮਿਲਾ ਦਈਏ। ਆ ਜਾ, ਆ ਜਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਆ ਹਾਲ ਹੈ?
ਕਿਰਪਾ ਜੀ ਤੁਹਾਡੀ, ਕਿਰਪਾ ਤੁਹਾਡੀ।
ਕਾਇਮ ਹੈ? ਅਗੇਤੇ ਨਹੀਂ ਆ ਗਏ ਥੋੜੇ ਜਿਹੇ?
ਹੈ?
ਮਹਾ ਪਹਿਲਾਂ ਨਹੀਂ ਆ ਗਏ ਥੋੜੇ ਜਿਹੇ?
ਹਾਂ, ਪਹਿਲਾਂ ਪਹੁੰਚੇ ਹਾਂ।
ਤੇ ਧੰਨਵਾਦ ਆ ਬਾਈ ਤੁਹਾਡਾ, ਨਹੀਂ ਤਾਂ ਬਾਈ ਨਾਨਕੇ ਦਾ ਮੇਲ ਵਾਲੇ ਦਿਨ ਵੀ ਰਾਤ ਨੂੰ ਆਉਂਦੇ ਦੇਖਿਆ ਸੀ ਵੀ ਪਹਿਲੇ ਨਾਨਕੇ ਆ ਜਿਹੜੇ ਇੱਕ ਦਿਨ ਪਹਿਲਾਂ ਆ ਗਏ।
ਹੋਰ ਠੀਕ। ਉਹ ਇਹ ਤਾਂ ਅਸੀਂ ਤੁਹਾਨੂੰ ਮੂੰਹ ਦਿਖਾਉਣ ਆਏ ਆ ਵੀ ਅੱਜ ਸੇ ਦੇਖ ਲਓ, ਕੱਲ੍ਹ ਨੂੰ ਅਸੀਂ ਛ- ਵੀ ਜਿਵੇਂ ਚੰਦ ਨਹੀਂ ਛੇਤੀ ਛੇਤੀ ਚ- ਔਖਾ ਚੜ੍ਹਦਾ, ਉਵੇਂ ਚੜ੍ਹਨਾ ਸੀ ਕੱਲ੍ਹ ਨੂੰ।
ਯਾਨੀ ਨਾਨਕ ਜਾ ਕੇ ਕੱਲ੍ਹ ਨੂੰ ਹੀ ਲਾਉਣੀ ਆ।
ਹਾਂ, ਅੱਜ ਤੁਸੀਂ ਅੱਜ ਭਾਲਦੇ ਆ ਵੀ ਅੱਜ ਹੀ ਨਿਬੇੜ ਜੋ।
ਅੱਛਾ, ਅਸੀਂ ਤਾਂ ਕਹਿੰਦੇ ਰੱਜ ਨਿਬੇੜ ਦੂਗੇ।
ਨਹੀਂ ਨਹੀਂ, ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ ਕਰਕੇ ਜਾਉਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਠੀਕ ਠਾਕ ਆ ਜੀ?
ਹਾਂ, ਵਧੀਆ।
ਇੱਧਰ ਸਾਡਾ ਮਾਮਾ ਸ਼੍ਰੀ ਜੀ। ਮਾਮਾ ਸਤਿ ਸ੍ਰੀ ਅਕਾਲ। ਹੋਰ ਠੀਕ ਆ ਜੀ? ਲੱਗੇ ਹੋਏ ਖੋਏ ਦੀ ਤਿਆਰੀ ਕਰਨ, ਦੇਖ ਲਿਓ ਵੀ ਕੋਈ ਕਮੀ ਨਾ ਰਹਿ ਜਾਵੇ।
ਠੀਕ ਠਾਕ
ਹਾਂ ਠੀਕ ਆ, ਕਮੀ ਨਾ ਕੋਈ ਛੱਡ ਦਿਓ।
ਨਹੀਂ ਕਾਹ ਰਹੂੰ।
ਹਾਂ ਪਤਾ ਵਾ ਖਾ ਕੇ ਆ ਗਿਆ, ਕਿਆ ਬਾਤ ਹੈ ਵੀ ਇਹ ਬਣਾਈ ਕੀ ਨੇ, ਉਹ ਹਲਵਾਈ ਨੂੰ ਬੁਲਾ ਲਓ, ਐ ਹੋ ਜਵੇ ਕਿ ਨਹੀਂ। ਹੋਰ ਸੁਣਾਓ ਜੀ, ਕਿਵੇਂ ਆ ਘਰ ਪਰਿਵਾਰ?
ਹੁਣ ਪੁੱਤ ਮੈਂ ਰੀਝਾਂ ਨਾਲ ਕੰਮ ਕਰਿਆ।
ਤਾਂ ਹੀ ਤਾਂ ਤੁਹਾਨੂੰ ਯਾਦ ਕਰੀਦਾ ਕਿ ਨਹੀਂ? ਫੇਰ ਹੋਰ ਸੁਣਾਓ ਜੀ, ਕਿਵੇਂ ਘਰ ਪਰਿਵਾਰ?
ਬਸ ਬਸ ਠੀਕ ਹੈ।
ਠੀਕ ਠਾਕ ਹੈ ਜੀ।
ਇਹਨਾਂ ਦੇ ਨਾਲ ਨੇ।
ਅੱਛਾ ਬਾਈ, ਬਾਈ ਸਤਿ ਸ੍ਰੀ ਅਕਾਲ। ਇਹ ਮੁੰਡਾ ਜੀ ਆਪਣਾ? ਅੱਛਾ, ਤੁਹਾਡਾ ਮੁੰਡਾ, ਕਿਉਂਕਿ ਜਦ ਆਪਣੇ ਪ੍ਰੋਗਰਾਮ ਤੇ ਜਦ ਤੱਕ ਤੁਸੀਂ ਲੈ ਕੇ ਨਹੀਂ ਆਏ ਮੈਨੂੰ ਲੱਗਦਾ ਹਨਾ, ਜਦ ਬਾਈ ਨੇ।
ਆਹੀ ਬੂਟਾ ਲਾਇਆ ਤਾ ਇੱਕ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂ, ਇਹ ਬਾਈ ਦੋਏ ਤੇ ਜੀ, ਇਹ ਇਧਰ ਮਾਮਾ ਮਾਮੇ ਦਾ ਭਰਾ ਤੁਹਾਡਾ ਕਿ ਇਹ ਵੀ ਤੁਹਾਡਾ ਮੁੰਡਾ ਹੀ ਹੈ ਜੀ, ਹੈਨਾ? ਠੀਕ ਆ।
ਆਪਣੇ ਵੀਰਾਂ ਨੂੰ ਵੀ ਮਾੜਾ ਜ਼ਿਆਦਾ ਦੱਸਦਾ ਵੀ ਦੱਸ ਦੀ ਬਾਈ ਨੇ ਵੀ ਚੈਨਲ ਬਣਾਇਆ ਹੈ।
ਦੱਸ ਦਿਓ ਆਪਣਾ ਨਾਂ ਲਿਓ, ਮੈਨੂੰ ਹੁਣ ਕਿਆ ਪਤਾ ਨਾਂ ਲਓ।
ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਆਪਣਾ ਚੈਨਲ ਹੈ ਬਰੇ ਭਾਈ, ਤੇ ਆਪਣੇ ਰਿਸ਼ਤੇਦਾਰ ਨੇ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਆ ਜੀ।
ਕਿਹੜੇ ਨਾਂ ਤੇ ਜੀ? ਅਵਤਾਰ ਸਿੰਘ ਬਿੱਲੂ ਦੇ ਨਾਂ ਤੇ।
ਹਾਂ ਵੀ ਆਪਣੇ ਸਰਦਾਰ ਵੀਰਾਂ ਭਾਈਆਂ ਨੂੰ ਕਿਹੋ ਵੀ ਆਪਣੇ ਸਪੋਰਟ 'ਚ ਪੂਰੀ ਸਹਿਯੋਗ ਦੇਣ।
ਵੀਡੀਓ ਕਾਹਦੀਆਂ ਪੈਂਦੀਆਂ ਜ਼ਿਆਦਾਤਰ?
ਵੀਡੀਓ ਵੀ ਜੀ ਬੱਚਿਆਂ ਨੇ ਵੀ ਸ਼ਾਰਟ ਪਾਉਣਾ, ਆਮ ਵੱਡੀਆਂ ਵੀ ਪਾਉਣਾ, ਮੈਂ ਉਹ ਆਮ ਗੰਦ ਨਹੀਂ ਪਾਉਂਦਾ ਜੀ।
ਚਲੋ ਚਲੋ, ਚੰਗੀ ਗੱਲ ਆ, ਨੌਲੇਜ ਆ, ਕਿਉਂਕਿ ਜਿਵੇਂ ਹੁਣ ਆਹ ਸਮਾਨ ਆਪਾਂ ਤਿਆਰ ਕਰਦੇ ਆ ਨਾ, ਬਾਰੇ ਦੱਸਦੇ ਆ ਵੀ ਐ ਤਿਆਰ ਕਰੀਦਾ।
ਹਾਂ ਜੀ, ਸਾਫ ਸੁਥਰੀ ਵੀਡੀਓ ਪਾਉਂਦਾ। ਹਾਂ ਜੀ, ਜੀ ਮੈਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਚਲੋ ਜਰੂਰ ਕਰਿਓ ਜੀ, ਜਿੰਨੇ ਸਾਡੇ ਸਪੋਰਟਰ ਆ ਬਾਈ ਦੀ ਸਪੋਰਟ ਜਰੂਰ ਕਰਿਓ।
ਹਾਂ ਜੀ, ਸਰਦਾਰ ਭਾਈ ਦਾ ਮਦਦ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ
ਤੇ ਮਿਹਨਤ ਵੀਰੇ ਤੈਂ ਕਰਨੀ ਆ, ਫਲ ਤਾਂ ਪ੍ਰਮਾਤਮਾ ਨੇ ਤੈਨੂੰ ਦੇ ਦੇਣਾ ਕਿ ਨਹੀਂ?
ਹਾਂ ਜੀ, ਹਾਂ ਠੀਕ ਹੈ ਜੀ।
ਤੇ ਇੱਧਰ ਬਾਈ ਜੀ, ਅੱਛਾ ਆਹ ਆਹ ਇਹ ਖੋਏ ਚ ਪਾਉਣਾ ਜੀ?
ਹਾਂਜੀ, ਇਹ ਬਰਫੀ ਤੇ ਲੱਗਣਾ ਵੀਰ ਜੀ।
ਅੱਛਾ, ਬਰਫੀ 'ਚ ਲੱਗਣਾ। ਇਹ ਪਹਿਲਾਂ ਅਸੀਂ ਖਾ ਸਕਦੇ ਆ?
ਖਾ ਸਕਦੇ ਹੋ ਜੀ, ਖਾ ਸਕਦੇ ਹੋ।
ਹੈਂ, ਕਿਤੇ ਐ ਨਾ ਹੋਵੇ ਬਾਈ ਜੀ ਕਹਿੰਦੇ ਵੀ ਪ੍ਰਸ਼ਾਦ ਤਾਂ ਲੱਗਿਆ ਨਹੀਂ ਹੈਗਾ, ਖਾਣ ਪਹਿਲਾਂ ਹੀ ਆ ਗਏ ਨਾਨਕੇ।
ਨਹੀਂ ਨਹੀਂ ਨਹੀਂ, ਉਹਦਾ ਉਹ ਨਹੀਂ ਨਹੀਂ ਨਹੀਂ, ਉਹਦਾ ਕੋਈ ਲੋੜ ਨਹੀਂ ਹੈਗੀ।
ਹਾਂ ਅੱਛਾ, ਕਿਤੇ ਐ ਨਾ ਹੋ ਜਾਵੇ।
ਉਹ ਤਾਂ ਕੱਲ ਉਹ ਤਾਂ ਕੱਲ ਆਪਾਂ ਪਰਮਾਤਮਾ ਮੱਥਾ ਟੇਕ ਕੇ ਹੀ ਸ਼ੁਰੂ ਕਰਿਆ ਸਾਰਾ ਕੁਝ।
ਹਾਂ ਚਲੋ ਬਿਲਕੁਲ, ਦੇਖੋ ਕੋਈ ਵੀ ਕੰਮ ਕਾਰ ਕਰਨਾ ਪ੍ਰਮਾਤਮਾ ਦਾ ਨਾਂ ਹੀ ਲੈਣਾ ਚੰਗਾ ਹੈ।
ਹਾਂ ਜੀ ਹਾਂ, ਵਾਹਿਗੁਰੂ ਨੂੰ ਵਾਹਿਗੁਰੂ ਨੂੰ ਯਾਦ ਕਰਕੇ ਫੇਰ ਕੰਮ ਸਟਾਰਟ ਕੀਤਾ ਜੀ।
ਹਾਂ ਚੰਗੀ ਗੱਲ ਹੈ ਜੀ, ਪ੍ਰਮਾਤਮਾ ਦਾ ਨਾਂ ਤੋਂ ਪਹਿਲਾਂ ਹੈ, ਪਹਿਲਾਂ ਹੈ ਜੀ, ਪਹਿਲਾਂ ਉਹਦਾ ਦਿੱਤਾ ਹੀ ਖਾਂਦੇ ਆ, ਉਹਦੇ ਬਿਨਾਂ ਹੈ ਕੌਣ?
ਹਾਂ ਜੀ ਹਾਂ, ਉਹਦਾ ਦਿੱਤਾ ਹੀ ਖਾਂਦੇ ਆ। ਹਾਂ ਜੀ ਹਾਂ, ਸਹੀ ਗੱਲ ਹੈ।
ਕੋਈ ਨਹੀਂ ਸਹਾਈ, ਪਰਮਾਤਮਾ ਨੇ ਸਹਾਈ ਹੋਣਾ ਕਿ ਨਹੀਂ ਜੀ?
ਹਾਂ ਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ। ਚੜ੍ਹਦੀ ਕਲਾ ਰੱਖੇ ਮਾਲਕ।
ਤੁਸੀਂ ਖੜੇ ਹੀ ਆ ਜੀ, ਮਾੜਾ ਮੋਟਾ ਕੋਈ ਗਾਣ ਵਜਾਣ ਕਰੋ ਜੀ। ਕਿਆ ਬਾਤ,
ਉਹ ਲੱਖਾਂ ਦੁਆਵਾਂ ਉਹ ਕਰਕੇ ਮਾਪੇ, ਉਹ ਰੱਬ ਕੋਲੋਂ ਮੰਗਦੇ ਵੇਲਾ ਆਪਣਾ ਹੋਵੇ ਜੇ ਸਜਦਾ ਐ ਸ਼ਗਨਾਂ ਦਾ ਦਿਨ ਗੂੜਾ।
ਕਿਆ ਬਾਤ।
ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਤੇਰੇ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਓਏ ਤੇਰੇ ਤੇਰੇ ਨੂੰ ਸਜਾਇਆ ਲਾਲਾ ਫੁੱਲ ਕਲੀਆਂ। ਓ ਪੂਰੀ ਮਿਹਰ ਦਿਲ ਦੀ ਮਰਾ ਦੇ ਅੱਜ ਹੋਈ, ਮੇਰੇ ਨਾਲੋਂ ਵੱਧ ਖੁਸ਼ ਹੋਣਾ ਨਾ ਕੋਈ। ਇਹ ਰੱਖੀਆਂ ਸੀ ਤੇਰੇ ਉੱਤੇ ਆਸਾਂ ਬੜੀਆਂ, ਓਏ ਰੱਖੀਆਂ ਸੀ ਤੇਰੇ ਉੱਤੇ ਆਸਾਂ ਬੜੀਆਂ, ਤੇਰੇ ਤੇਰੇ ਨੂੰ ਸਜਾਇਆ ਲਾਲਾ ਫੁੱਲ ਕਲੀਆਂ। ਬੇਲ ਕਰਾਵੇ ਬੇਲ ਕਰਾਵੇ ਕੁੜੀ ਦੀ ਮੰਮੀ ਵੇ।
ਵੇਲ ਕਰਾਵੇ, ਵੇਲ ਕਰਾਵੇ, ਵੇਲ ਕਰਾਵੇ, ਮੁੰਡੇ ਦਾ ਮਾਮਾ ਵੇਲ ਕਰਾਵੇ। ਉਹ ਜਦੋਂ ਪੜ੍ਹ ਲਿਖ ਕੇ ਤੂੰ, ਓ ਜਦੋਂ ਪੜ੍ਹ ਲਿਖ ਕੇ ਤੂੰ ਬਾਬੂ ਬਣ ਜਾਣਾ ਏ, ਮੁੱਕਣਾ ਨਹੀਂ ਉਦੋਂ ਸਾਡਾ ਖੁਸ਼ੀ ਦਾ ਜ਼ਮਾਨਾ ਏ।
ਛੱਡਿਓ।
ਹਾਏ ਵੇ ਤਾਈ ਰਲ ਮਿਲ ਪਾਣੀ, ਖੁਸ਼ੀਆਂ ਦੇ ਵੇੜੇ ਵਿੱਚ ਲਾਈਆਂ ਚੜੀਆਂ, ਖੁਸ਼ੀਆਂ ਦੇ ਵੇੜੇ ਵਿੱਚ ਲਾਈਆਂ ਚੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ।
ਚੱਲ ਪਰਲੇ ਪਾਸੇ ਨੂੰ ਬੜਾ ਆਉਂਦਾ ਤਾਂ।
ਰਾਜੀ ਰਹਿ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ। ਬੁਲਾ ਲਓ ਸਰਦਾਰ ਨੂੰ, ਬੁਲਾ
ਮੈਂ ਕਹਿੰਦਾ ਵੀ ਬੜਾਈ ਕਰ ਬਣ ਜਾਣੀ।
ਕਿ ਸਰਦਾਰ।
ਬਾਈ ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ, ਠੀਕ ਠਾਕ ਆ?
ਹਾਂਜੀ, ਠੀਕ ਠਾਕ ਹੈ।
ਲੱਗੇ ਹੋਏ ਆ ਡਿਊਟੀਆਂ ਪਰ ਜੀ? ਹੈ,
ਹਾਂਜੀ ਹਾਂਜੀ, ਕੱਲ੍ਹ ਦੇ ਲੱਗੇ ਆ ਮਾਰਨ।
ਚਲੋ ਹੋਰ ਸੁਣਾਓ ਜੀ, ਕਿਵੇਂ ਆ ਘਰ ਪਰਿਵਾਰ?
ਐਨ ਠੀਕ ਠਾਕ ਹੈ ਜੀ।
ਆਨੰਦ ਖੁਸ਼ੀ ਹੈ ਜੀ?
ਐਨ
ਠੀਕ ਹੈ ਜੀ। ਇਹ ਅੱਛਾ ਪਨੀਰ ਆ ਜੀ?
ਨਾਲ ਕੋਲੇ ਬਣ ਗਏ।
ਅੱਛਾ ਅੱਛਾ,
ਸਰਦਾਰ ਸਿੰਘ ਬਿੱਲੂ, ਪਾਣੀ ਲਿਆ ਵੀ ਗਰਮ ਲਾ।
ਬੈਠ ਗਈ ਹੈ ਜੀ ਆਪਣੀ ਰਸਮ ਜਿਹੜੀ ਹੁਣ ਮਹਿੰਦੀ ਦੀ ਲਾਉਣ ਵਾਸਤੇ।
ਚੱਲ ਜੀ, ਬਹੁਤ ਵਧੀਆ ਕੰਮ ਤੇ ਨਾਲ ਦੀ ਨਾਲ ਬਸ ਜੈਸਮੀਨ ਦਾ।
ਤੇ ਹੁਣ ਚਰਨਜੀਤ ਕੌਰ ਵੀ ਮਹਿੰਦੀ ਦੀ ਰਸਮ ਕਰਾਉਣ। ਮੈਂ ਪਤਾ ਕਿਆ ਸਮਝਿਆ ਤਾਂ ਮਹਿੰਦੀ ਰਸਮ ਨੂੰ ਵੀ ਆਪਾਂ ਨੇ ਨਾ ਜਿੰਨੇ ਵੀ ਜਾਣਾ ਸਾਰਿਆਂ ਨੇ ਇੱਕ ਦੂਜੇ ਦੀ ਮਹਿੰਦੀ ਲਾਉਣੀ ਆ। ਹਾਂ, ਮੈਂ ਐਂ ਸਮਝਿਆ ਤਾਂ ਹਾਂ ਐਂ ਹੁੰਦੀ ਆ।
ਕਿਹੜਾ ਲਾਉਂਦਾ ਹੁੰਦਾ, ਏਦਾਂ ਹੀ ਕੰਮ ਚੱਲਦਾ। ਸ਼ਾਰਟ ਬਣਾ ਦੇ ਇੱਕ।
ਸ਼ਾਰਟ ਦੇ ਨਾਮ ਪਵਾਉਣਾ ਵਿੱਚ ਹੈ, ਜਾਂ ਨਾਮ ਪਵਾਉਂਗੀ ਫਿਰ ਮੈਂ ਸ਼ਾਰਟ ਬਣਾਉਂਗਾ ਨਾਲ, ਠੀਕ ਆ।